ਸੋ ਅੱਜ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਸਤਿਗੁਰੂ ਜੀ ਦਾ ਆਗਮਨ ਗੁਰਪੁਰਬ ਦਿਨ ਹੈ। ਆਪ ਸਰਬੱਤ ਸੰਗਤਾਂ ਨੂੰ ਸਤਿਗੁਰੂ ਜੀ ਦੇ ਆਗਮਨ ਗੁਰਪੁਰਬ ਦੀਆਂ ਬਹੁਤ ਬਹੁਤ ਵਧਾਈਆਂ ਹੋਣ। ਚੰਦ ਕੁ ਮਿੰਟ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦੇ ਜੀਵਨ ਦੀ ਸਾਂਝ ਆਪ ਜੀ ਨਾਲ ਪਾਉਣੀ। ਧੰਨ ਸ਼੍ਰੀ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਸਤਿਗੁਰੂ ਜੀ ਦਾ ਆਗਮਨ ਬਾਸਰ ਕੇ ਨਾਮ ਦੇ ਪਿੰਡ ਵਿੱਚ ਸਤਿਕਾਰਯੋਗ ਪਿਤਾ ਤੇਜ ਭਾਨ ਜੀ, ਮਾਤਾ ਲక్ష్ਮੀ ਜੀ ਦੀ ਪਾਵਨ ਕੁੱਖ ਤੋਂ ਸੰਨ 1479 ਈਸਵੀ ਦੇ ਵਿੱਚ ਸਤਿਗੁਰੂ ਜੀ ਦਾ ਆਗਮਨ ਹੋਇਆ ਹੈ। ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਤੋਂ ਕੇਵਲ 10 ਕੁ ਸਾਲ ਛੋਟੇ ਨੇ। ਗੁਰੂ ਨਾਨਕ ਸਾਹਿਬ ਜੀ ਦਾ ਆਗਮਨ 1469 ਈਸਵੀ ਸੰਨ ਦਾ ਹੈ। ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਦਾ ਆਗਮਨ 1479 ਈਸਵੀ ਸੰਨ ਦਾ ਹੈ। ਸਤਿਗੁਰੂ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਇਹ ਚਾਰ ਭਰਾ ਨੇ। ਪਰਿਵਾਰ ਉਸ ਵਕਤ ਜੋ ਸਨਾਤਨ ਧਰਮ ਦਾ ਜ਼ਿਆਦਾ ਪ੍ਰਚਾਰ ਸੀ ਇਸ ਦੇਸ਼ ਦੇ ਵਿੱਚ, ਸੋ ਇਹਨਾਂ ਦਾ ਪਰਿਵਾਰ ਵੀ ਸਨਾਤਨ ਧਰਮ ਦੇ ਨਾਲ ਜੁੜਿਆ ਹੋਇਆ। ਕਿਉਂਕਿ ਉਸ ਵਕਤ ਗੁਰੂ ਨਾਨਕ ਸਾਹਿਬ ਜੀ ਦੀ ਉਮਰ ਕੇਵਲ 10 ਸਾਲ ਹੈ, ਤੇ ਆਪਾਂ ਇਹ ਨਹੀਂ ਕਹਿ ਸਕਦੇ ਕਿ ਗੁਰੂ ਅਮਰਦਾਸ ਸਾਹਿਬ ਸਿੱਖਾਂ ਦੇ ਘਰ ਕਿਉਂ ਜਨਮ ਨਹੀਂ ਲਿਆ, ਕਿਉਂਕਿ ਉਦੋਂ ਸਿੱਖ ਧਰਮ ਹੈ ਹੀ ਨਹੀਂ ਸੀ। ਸਿੱਖ ਧਰਮ ਦੀ ਸ਼ੁਰੂਆਤ ਤੇ ਗੁਰੂ ਨਾਨਕ ਸਾਹਿਬ ਤੋਂ ਹੋਈ ਹੈ ਨਾ, ਤੇ ਗੁਰੂ ਨਾਨਕ ਸਾਹਿਬ ਜੀ ਦੀ ਉਮਰ ਉਸ ਵਕਤ ਕੇਵਲ 10 ਸਾਲ ਹੈ। ਸੋ ਇਸ ਤਰ੍ਹਾਂ ਧੰਨ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਆਗਮਨ ਹੁੰਦਾ ਹੈ। ਜੋ ਪਰਿਵਾਰ ਹੈ ਉਹ ਹਰ ਸਾਲ ਹਰਿਦੁਆਰ ਯਾਤਰਾ ਕਰਨ ਜਾਂਦਾ ਹੈ, ਤੇ ਗੁਰੂ ਅਮਰਦਾਸ ਸਾਹਿਬ ਵੀ ਹਰਿਦੁਆਰ ਦੀ ਯਾਤਰਾ ਤੇ ਜਾਂਦੇ ਰਹੇ। 20 ਸਾਲ ਧੰਨ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਗੁਰੂ ਬਣਨ ਤੋਂ ਪਹਿਲਾਂ, ਗੁਰੂ ਸ਼ਰਨ ਆਉਣ ਤੋਂ ਪਹਿਲਾਂ ਇਹ ਵੀ ਹਰਿਦੁਆਰ ਜਾਂਦੇ ਰਹੇ। ਇੱਕ ਦਿਨ ਹਰਿਦੁਆਰ ਯਾਤਰਾ ਤੋਂ ਵਾਪਸ ਆਉਂਦਿਆਂ ਇੱਕ ਬ੍ਰਾਹਮਣ ਮਿਲਦਾ, ਉਹਦੇ ਨਾਲ ਸੰਗ ਸਾਥ ਹੋਇਆ। ਉਹਨੇ ਪੁੱਛਿਆ, ਤੁਹਾਡਾ ਗੁਰੂ ਕੌਣ? ਤੇ ਬਾਬਾ ਅਮਰਦਾਸ ਜੀ ਕਹਿੰਦੇ ਨੇ, ਅਜੇ ਮੈਂ ਗੁਰੂ ਵਾਲਾ ਨਹੀਂ ਬਣਿਆ, ਕਿਸੇ ਨੂੰ ਗੁਰੂ ਧਾਰਨ ਨਹੀਂ ਕੀਤਾ। ਤੇ ਉਸ ਬ੍ਰਾਹਮਣ ਨੇ ਇੱਕ ਬੋਲ ਬੋਲਿਆ। ਵੇਖੋ, ਗੁਰੂ ਅਮਰਦਾਸ ਸਾਹਿਬ ਜੀ ਦੀ ਜੀਵਨ ਵਿੱਚ ਦੋ ਬੋਲ ਮਿਲਣਗੇ ਜਿਨ੍ਹਾਂ ਨੇ ਗੁਰੂ ਅਮਰਦਾਸ ਸਾਹਿਬ ਜੀ ਦਾ ਜੀਵਨ ਬਦਲ ਕੇ ਰੱਖ ਦਿੱਤਾ। ਉਹ ਇਹਨਾਂ ਬੋਲਾਂ ਨੂੰ ਆਪਾਂ ਤਾਨੇ ਦੇ ਰੂਪ ਵਿੱਚ ਸਮਝ ਸਕਦੇ ਹਾਂ। ਇੱਕ ਨੇ ਆਖਿਆ, ਤੂੰ ਨਿਗੁਰਾ ਹੈ, ਤੇਰਾ ਸੰਗ ਹੋ ਗਿਆ ਤੇ ਮੇਰਾ ਜਨਮ ਭ੍ਰਿਸ਼ਟ ਹੋ ਗਿਆ।
ਉਹਨੇ ਆਖਿਆ ਗੁਰੂ ਅਮਰਦਾਸ ਸਾਹਿਬ ਜੀ ਨੂੰ, ਬਾਬਾ ਅਮਰਦਾਸ ਸਾਹਿਬ ਜੀ ਨੂੰ ਕਹਿੰਦੇ, ਤੂੰ ਨਿਗੁਰਾ ਹੈ ਤੇ ਤੇਰੀ ਸੰਗਤ ਕਰਕੇ ਮੇਰਾ ਜਨਮ ਭ੍ਰਸ਼ਟ ਹੋ ਗਿਆ। ਇੱਕ ਚੀਜ਼ ਧਿਆਨ ਵਿੱਚ ਰੱਖਿਓ, ਗੁਰੂ ਗ੍ਰੰਥ ਸਾਹਿਬ ਜੀ ਦੇ ਵੀ ਬਚਨ ਨੇ ਕਿ ਜਿਉ ਨਿਗੁਰਾ ਬਹੁ ਬਾਤਾਂ ਜਾਣੈ, ਉਹ ਹਰ ਦਰਗਹਿ ਹੈ ਭ੍ਰਸ਼ਟੀ। ਜਿਹੜਾ ਨਿਗੁਰਾ ਗੁਰੂ ਵਾਲਾ ਨਹੀਂ ਨਾ ਬਣਿਆ, ਸਤਿਗੁਰੂ ਜੀ ਕਹਿੰਦੇ ਦੁਨਿਆਵੀ ਗੱਲਾਂ ਜਿੰਨੀਆਂ ਮਰਜ਼ੀ ਜਾਣਦਾ ਹੋਵੇ, ਜੇ ਉਹ ਗੁਰੂ ਵਾਲਾ ਨਹੀਂ ਹੈ ਤੇ ਉਹ ਰੱਬੀ ਦਰਗਾਹ ਵਿੱਚ ਉਹਦਾ ਕੋਈ ਵਜੂਦ ਨਹੀਂ, ਉਹ ਭ੍ਰਿਸ਼ਟਿਆ ਹੋਇਆ ਹੈ। ਰੋ ਵਿਚਾਰ ਬਾਬਾ ਅਮਰਦਾਸ ਜੀ ਨੂੰ ਉਸ ਬੋਲ ਨੇ ਅੰਦਰ ਇੰਨਾ ਕੁ ਦੁਖੀ ਕੀਤਾ, ਕਹਿ ਲਓ ਇੰਨਾ ਕੁ ਟੁੰਬਿਆ ਕਿ ਸੱਚੇ ਗੁਰੂ ਦੀ ਭਾਲ ਵਿੱਚ ਲੱਗ ਗਏ। ਬਾਬਾ ਅਮਰਦਾਸ ਜੀ ਦੇ ਵੱਡੇ ਭਰਾਤਾ ਦੀ ਨੂੰਹ ਹੈ ਧੰਨ ਗੁਰੂ ਅੰਗਦ ਸਾਹਿਬ ਜੀ ਦੀ ਧੀ ਬੀਬੀ ਅਮਰੋ। ਉਹ ਇੱਕ ਦਿਨ ਅੰਮ੍ਰਿਤ ਵੇਲੇ ਬਾਣੀ ਪੜ੍ਹ ਰਹੀ ਹੈ। ਮਾਰੂ ਰਾਗ ਦਾ ਸ਼ਬਦ ਹੈ ਕਿ ਕਾਇਆ ਕਾਗਦ ਮਨ ਪਰਵਾਣਾ ਬੁਰਾ ਭਲਾ ਦੋਏ ਲੇਖ ਪਏ। ਸੋ ਇਸ ਤਰ੍ਹਾਂ ਹੀ ਮਾਰੂ ਰਾਗ ਦਾ ਸ਼ਬਦ ਪੜ੍ਹ ਰਹੇ ਨੇ ਬੀਬੀ ਅਮਰੋ ਜੀ। ਬਾਬਾ ਅਮਰਦਾਸ ਜੀ ਦੇ ਕੰਨਾਂ ਵਿੱਚ ਸ਼ਬਦ ਪਏ, ਪੁੱਛਦੇ ਨੇ, ਧੀਏ ਇਹ ਤੂੰ ਕੀ ਪੜ੍ਹ ਰਹੀ ਸੀ? ਤੇ ਬੀਬੀ ਅਮਰੋ ਜੀ ਗੁਰੂ ਅਮਰਦਾਸ ਸੱਚੇ ਪਾਤਸ਼ਾਹ ਜੀ ਨੂੰ ਹੱਥ ਜੋੜ ਕੇ ਕਹਿੰਦੇ ਨੇ, ਇਹ ਗੁਰੂ ਨਾਨਕ ਸਾਹਿਬ ਜੀ ਦੀ ਬਾਣੀ ਹੈ। ਤੇ ਪੁੱਛਦੇ ਨੇ ਗੁਰੂ ਨਾਨਕ ਸਾਹਿਬ ਜੀ ਦੇ ਦਰਸ਼ਨ? ਬੀਬੀ ਅਮਰੋ ਜੀ ਕਹਿੰਦੇ, ਉਹ ਤੇ ਇਸ ਵਕਤ ਇਸ ਸੰਸਾਰ ਤੋਂ ਜੋਤੀ ਜੋਤ ਸਮਾ ਗਏ, ਸਰੀਰਕ ਚੋਲਾ ਤਿਆਗ ਗਏ ਨੇ, ਪਰ ਉਹਨਾਂ ਦੀ ਥਾਂ ਤੇ ਮੇਰੇ ਪਿਤਾ ਜੀ ਧੰਨ ਗੁਰੂ ਅੰਗਦ ਸਾਹਿਬ ਸੱਚੇ ਪਾਤਸ਼ਾਹ, ਉਹਨਾਂ ਦੇ ਅੰਦਰ ਗੁਰੂ ਨਾਨਕ ਦੀ ਜੋਤ ਜਗਮਗਾ ਰਹੀ ਹੈ। ਮੇਰੇ ਪਿਤਾ ਜੀ ਗੁਰੂ ਰੂਪ ਵਿੱਚ ਸੰਸਾਰ ਦਾ ਭਲਾ ਕਰ ਰਹੇ ਨੇ। ਬਾਬਾ ਅਮਰਦਾਸ ਜੀ ਕਹਿੰਦੇ, ਮੈਨੂੰ ਉਹਨਾਂ ਦੇ ਨਾਲ ਮਿਲਾ। ਵੇਖੋ, ਜਿਸ ਦਿਨ ਬੀਬੀ ਅਮਰੋ ਜੀ ਨੂੰ ਵਿਆਹੁਣ ਗਏ, ਉਸ ਦਿਨ ਵੀ ਬਾਬਾ ਅਮਰਦਾਸ ਜੀ ਜ਼ਰੂਰ ਗਏ ਹੋਣਗੇ, ਪਰ ਇੱਕ ਸਮਾਂ ਹੁੰਦਾ ਜਦੋਂ ਸੱਚੇ ਗੁਰੂ ਦਾ ਮਿਲਾਪ ਹੋਣਾ, ਜਦੋਂ ਜੀਵਨ ਵਿੱਚ ਪਲਟਾ ਆਉਣਾ ਹੈ। ਤੇ ਬੇਨਤੀ ਕਰਾਂ ਸਾਧ ਸੰਗਤ, ਕਈ ਵਾਰ ਅਸੀਂ ਅਨਮਤ ਨਾਲ ਜੁੜੇ ਜਾਂ ਦੂਸਰੇ ਪਾਸੇ ਜਾਂਦੇ ਲੋਕਾਂ ਨੂੰ ਵੇਖ ਕੇ ਖਿੱਝਦੇ ਹਾਂ। ਮੇਰੇ ਵਰਗੇ ਵੀ ਖਿੱਝਦੇ ਨੇ ਕਿ ਇਹ ਗੁਰੂ ਦਾ ਲੜ ਛੱਡ ਕੇ ਇੱਧਰ ਉੱਧਰ ਕਿਉਂ ਜਾਂਦੇ ਨੇ। ਪਰ ਸੱਚ ਕਰਕੇ ਜਾਣਿਓ, ਜਦੋਂ ਜੀਵਨ ਵਿੱਚ ਪਲਟਾ ਆਉਂਦਾ ਹੈ ਨਾ, ਉਦੋਂ ਪਤਾ ਹੀ ਨਹੀਂ ਲੱਗਦਾ ਉਹ ਸਾਡੇ ਤੋਂ ਵੀ ਕਿੰਨਾ ਅੱਗੇ ਲੰਘ ਜਾਂਦਾ ਹੈ। ਬਾਬਾ ਬੁੱਢਾ ਸਾਹਿਬ ਗੁਰੂ ਨਾਨਕ ਸਾਹਿਬ ਦੇ ਵੇਲੇ ਦੇ ਸਿੱਖ ਨੇ, ਪਰ ਸਾਰਾ ਇਤਿਹਾਸ ਪੜ੍ਹੋ, ਬਾਬਾ ਬੁੱਢਾ ਸਾਹਿਬ ਜੀ ਬ੍ਰਹਮ ਗਿਆਨੀ ਨੇ, ਗੁਰੂ ਵਿੱਚ ਅਭੇਦ ਨੇ, ਪਰ ਉਹਨਾਂ ਦੇ ਨਾਮ ਨਾਲ ਗੁਰੂ ਪਦਵੀ ਨਹੀਂ ਲੱਗੀ, ਉਹਨਾਂ ਨੂੰ ਗੁਰਤਾ ਗੱਦੀ ਨਹੀਂ ਮਿਲੀ। ਤੇ ਗੁਰਿਆਈ ਮਿਲ ਰਹੀ ਹੈ ਭਾਈ ਲਹਿਣੇ ਨੂੰ, ਜਿਨ੍ਹਾਂ ਨੇ ਕੇਵਲ 7 ਸਾਲ ਸੇਵਾ ਕੀਤੀ। ਬਾਬਾ ਬੁੱਢਾ ਸਾਹਿਬ ਪਹਿਲਾਂ ਗੁਰੂ ਨਾਨਕ ਸਾਹਿਬ ਦੇ ਚਰਨਾਂ ਵਿੱਚ ਆਏ ਨੇ ਤੇ ਭਾਈ ਲਹਿਣਾ ਬਾਅਦ ਵਿੱਚ ਆਇਆ ਹੈ, ਪਰ ਗੁਰਿਆਈ ਭਾਈ ਲਹਿਣੇ ਨੂੰ ਮਿਲ ਗਈ। ਬਾਬਾ ਬੁੱਢਾ ਸਾਹਿਬ ਗੁਰੂ ਨਾਨਕ ਸਾਹਿਬ ਜੀ ਦੇ ਵੇਲੇ ਤੋਂ ਸਿੱਖ ਨੇ, ਬਾਬਾ ਅਮਰਦਾਸ ਬਾਅਦ ਵਿੱਚ ਆਉਂਦੇ ਨੇ ਤੇ ਗੁਰਿਆਈ ਬਾਬਾ ਅਮਰਦਾਸ ਜੀ ਨੂੰ ਮਿਲ ਗਈ। ਇਹ ਪਤਾ ਨਹੀਂ ਕਦੋਂ ਜੀਵਨ ਵਿੱਚ ਪਲਟਾ ਆਉਣਾ ਕਿ ਜਿਹੜਾ ਅੱਜ ਸਾਡੇ ਤੋਂ ਪਿੱਛੇ ਸਾਨੂੰ ਲੱਗਦਾ ਉਹਨੇ ਸਾਡੇ ਤੋਂ ਕਿੰਨਾ ਅੱਗੇ ਲੰਘ ਜਾਣਾ, ਇਹ ਕੋਈ ਪਤਾ ਨਹੀਂ। ਰੋ ਵਿਚਾਰ ਬਾਬਾ ਅਮਰਦਾਸ ਜੀ ਗੁਰੂ ਅੰਗਦ ਸਾਹਿਬ ਜੀ ਨੂੰ ਮਿਲਦੇ ਨੇ, ਚਰਨਾਂ ਤੇ ਝੁਕਣ ਲੱਗੇ। ਉਸ ਦਿਨ ਬਾਬਾ ਅਮਰਦਾਸ ਸਾਹਿਬ ਜੀ ਦੀ ਉਮਰ 60 ਸਾਲ ਦੇ ਕਰੀਬ ਹੈ, ਜਿਸ ਦਿਨ ਗੁਰੂ ਅੰਗਦ ਸਾਹਿਬ ਜੀ ਦੀ ਸ਼ਰਨ ਵਿੱਚ ਆਏ। ਤੇ ਗੁਰੂ ਅੰਗਦ ਸਾਹਿਬ ਜੀ ਦੀ ਉਮਰ ਉਸ ਵਕਤ 30-35 ਸਾਲ ਦੇ ਲਗਭਗ ਹੈ, ਅੱਧੀ ਉਮਰ ਦਾ ਫਰਕ ਕਹਿ ਸਕਦੇ ਹਾਂ ਆਪਾਂ। ਤੇ ਬਾਬਾ ਅਮਰਦਾਸ ਜਦੋਂ ਸੀਸ ਝੁਕਾ ਕੇ ਨਮਸਕਾਰ ਕਰਨ ਲੱਗੇ ਤੇ ਗੁਰੂ ਅੰਗਦ ਸਾਹਿਬ ਜੀ ਨੇ ਅੱਗੋਂ ਫੜ ਕੇ ਗਲ ਨਾਲ ਲਾ ਲਿਆ ਤੇ ਬਾਬਾ ਅਮਰਦਾਸ ਜੀ ਗੁਰੂ ਅੰਗਦ ਸਾਹਿਬ ਜੀ ਦੀ ਚਰਨ ਸ਼ਰਨ ਵਿੱਚ ਆ ਕੇ ਸੇਵਾ ਕਰਨ ਲੱਗ ਪਏ। 60 ਸਾਲ ਦੀ ਉਮਰ ਵਿੱਚ ਗੁਰੂ ਅਮਰਦਾਸ ਸਾਹਿਬ, ਬਾਬਾ ਅਮਰਦਾਸ ਗੁਰੂ ਅੰਗਦ ਸਾਹਿਬ ਜੀ ਦੀ ਸ਼ਰਨ ਵਿੱਚ ਆਏ। ਉਹਨਾਂ ਵੇਖਿਆ ਇੱਥੇ ਉਹਨੂੰ ਮਾਣ ਮਿਲਦਾ ਜਿਹੜਾ ਸੇਵਾ ਕਰਦਾ ਹੈ, ਸੇਵਾ ਕਰਨ ਵਾਲਿਆਂ ਦਾ ਮਾਣ ਹੈ। ਤੇ ਬਾਬਾ ਅਮਰਦਾਸ ਜੀ ਨੇ ਗਾਗਰ ਚੁੱਕੀ। ਸੇਵਾਵਾਂ ਹੋਰ ਵੀ ਕਰਦੇ ਹੋਣਗੇ, ਜੋੜੇ ਵੀ ਝਾੜਦੇ ਹੋਣਗੇ, ਤੱਪੜ ਵੀ ਝਾੜਦੇ ਹੋਣਗੇ, ਲੰਗਰ ਵਿੱਚ ਵੀ ਸੇਵਾ ਕਰਦੇ ਹੋਣਗੇ, ਪਰ ਉਹਨਾਂ ਦੀ ਮੁੱਖ ਸੇਵਾ ਸੀ ਅੰਮ੍ਰਿਤ ਵੇਲੇ ਜਾਣਾ, ਬਿਆਸ ਦਰਿਆ ਚੋਂ ਪਾਣੀ ਦੀ ਗਾਗਰ ਭਰਨੀ ਤੇ ਉਸ ਪਾਣੀ ਦੀ ਗਾਗਰ ਦੇ ਨਾਲ ਗੁਰੂ ਅੰਗਦ ਸਾਹਿਬ ਜੀ ਦਾ ਇਸ਼ਨਾਨ ਕਰਾਉਣਾ। ਬਿਆਸਾ ਦਰਿਆ ਤੋਂ ਪਾਣੀ ਢੋਂਦੇ ਸੀ। ਰਸਤੇ ਵਿੱਚ ਇੱਕ ਥਾਂ ਤੇ ਰੁਕਦੇ ਸੀ, ਉੱਥੇ ਗੁਰਦੁਆਰਾ ਦਮਦਮਾ ਸਾਹਿਬ ਬਣਿਆ। ਰੋ ਵਿਚਾਰ, 12 ਸਾਲ ਬਾਬੇ ਅਮਰਦਾਸ ਨੇ ਗਾਗਰ ਢੋਈ। ਇੱਕ ਦਿਨ ਹਨੇਰੀ ਚੱਲ ਰਹੀ ਹੈ, ਬੱਦਲ ਹੋਇਆ, ਮੀਂਹ ਦਾ ਮਾਹੌਲ ਬਣਿਆ। ਰਸਤੇ ਵਿੱਚ ਇੱਕ ਜੁਲਾਹੇ ਪਰਿਵਾਰ ਦਾ ਘਰ ਹੈ, ਜਿੱਥੇ ਉਹ ਆਪਣਾ ਖੱਡੀ ਆਦਿ ਦਾ ਕੰਮ ਕਰਦੇ ਨੇ। ਇੱਕ ਕਿੱਲੀ ਹੈ। ਬਾਬਾ ਅਮਰਦਾਸ ਹਨੇਰੇ ਵਿੱਚ ਉਸ ਕਿੱਲੀ ਨਾਲ ਅੜ ਕੇ ਡਿੱਗਣ ਲੱਗਦੇ ਨੇ। ਖੜਾਕ ਸੁਣਦਾ ਅੰਦਰੋਂ ਜੁਲਾਹਾ ਪੁੱਛਦਾ, ਕੌਣ? ਇੱਕ ਵਿਦਵਾਨ ਨੇ ਬੜੇ ਪਿਆਰੇ ਬੋਲ ਲਿਖੇ, ਕਹਿੰਦੇ ਜਦੋਂ ਉਸ ਜੁਲਾਹੇ ਨੇ ਆਪਣੀ ਪਤਨੀ ਨੂੰ ਆਵਾਜ਼ ਮਾਰ ਕੇ ਪੁੱਛਿਆ ਕੌਣ ਹੈ, ਤੇ ਉਹਨੇ ਆਖਿਆ ਅਮਰੂ ਬੇਨਵਾ ਹੋਗਾ ਹੈ ਦਿਨ ਭਰ ਭਟਕਤਾ ਫਿਰਤਾ। ਕਹਿੰਦੀ ਹੋਰ ਕੌਣ ਹੋਣਾ ਹੈ, ਅਮਰੂ ਹੀ ਹੋਣਾ ਨਿਥਾਵਾਂ, ਜਿਹੜਾ ਘਰ ਘਾਟ ਛੱਡ ਕੇ ਇੱਥੇ ਆਪਣੇ ਕੁੜਮਾਂ ਦੇ ਘਰ ਰਹਿੰਦਾ ਹੈ। ਕਹਿੰਦੀ ਹੈ ਅਮਰੂ ਬੇਨਵਾ ਹੋਗਾ ਹੈ ਦਿਨ ਭਰ ਭਟਕਤਾ ਫਿਰਤਾ, ਨਾ ਕਬਹੂ ਚੈਨ ਕਰਤਾ, ਬਕਾਰਾ ਹੋ ਤੋ ਐਸਾ ਹੋ। ਕਿੱਡਾ ਤਾਨਾ ਸੀ ਇੱਕ ਬਜ਼ੁਰਗ ਨੂੰ। ਕਹਿੰਦੀ ਇਹ ਕੁੜਮਾਂ ਦੇ ਘਰ ਰਹਿੰਦਾ ਹੈ, ਬੇਨਥਾ ਹੈ, ਨਿਥਾਵਾ ਹੈ, ਇਹਦਾ ਕੋਈ ਆਸਰਾ ਨਹੀਂ। ਤੇ ਬਾਬਾ ਅਮਰਦਾਸ ਜਦੋਂ ਉਹਨਾਂ ਦੇ ਕੰਨਾਂ ਵਿੱਚ ਇਹ ਆਵਾਜ਼ ਪਈ ਨਾ ਕਿ ਮੈਨੂੰ ਇਹ ਸ਼ਬਦ ਕਹੇ ਕਿ ਅਮਰਦਾਸ ਨਿਥਾਵਾ ਹੈ, ਤੇ ਕਹਿਣ ਲੱਗੇ ਨਾ, ਹੁਣ ਮੈਂ ਨਿਥਾਵਾ ਸੀ, ਪਰ ਹੁਣ ਮੈਂ ਗੁਰੂ ਅੰਗਦ ਸਾਹਿਬ ਜੀ ਦੀ ਸ਼ਰਨ ਵਿੱਚ ਆ ਗਿਆ, ਹੁਣ ਮੈਂ ਥਾਂ ਵਾਲਾ ਬਣ ਗਿਆ, ਹੁਣ ਮੈਨੂੰ ਗੁਰੂ ਅੰਗਦ ਸਾਹਿਬ ਦੇ ਚਰਨਾਂ ਵਿੱਚ ਥਾਂ ਮਿਲ ਗਈ। ਤੇ ਬਚਨ ਆਖੇ ਕਹਿਣ ਲੱਗੇ, ਕਿਆ ਬਕਤੀ ਹੈ ਦੀਵਾਨੀ, ਕਿਆ ਬਕਤੀ ਹੈ ਗੁਰੂ ਕੀ ਸ਼ਾਨ ਮੇਂ, ਉਸੀ ਪਲ ਹੋ ਗਈ ਕਮਲੀ, ਇਸ਼ਾਰਾ ਹੋ ਤੋ ਐਸਾ ਹੋ। ਕਹਿੰਦੇ ਗੁਰੂ ਅਮਰਦਾਸ ਸਾਹਿਬ ਸਹਿਜ ਸੁਭਾਅ ਕਹਿਣ ਲੱਗੇ, ਕਮਲੀਏ, ਜਦੋਂ ਮੈਂ ਗੁਰੂ ਦੀ ਸ਼ਰਨ ਵਿੱਚ ਨਹੀਂ ਸੀ ਆਇਆ ਉਦੋਂ ਮੈਂ ਨਿਥਾਵਾਂ ਸੀ, ਹੁਣ ਮੈਨੂੰ ਗੁਰੂ ਅੰਗਦ ਸਾਹਿਬ ਦੇ ਚਰਨਾਂ ਵਿੱਚ ਥਾਂ ਮਿਲ ਗਈ, ਹੁਣ ਮੈਂ ਥਾਂ ਵਾਲਾ ਬਣ ਗਿਆ, ਹੁਣ ਮੈਨੂੰ ਗੁਰੂ ਚਰਨਾਂ ਵਿੱਚ ਥਾਂ ਮਿਲ ਗਈ। ਤੇ ਕਹਿੰਦੇ ਉਸੇ ਵੇਲੇ ਉਹ ਜੁਲਾਹੀ ਜਿਹੜੀ ਉਹ ਕਮਲੀ ਹੋ ਗਈ।
ਗੁਰੂ ਅਮਰਦਾਸ ਸੱਚੇ ਪਾਤਸ਼ਾਹ ਬਾਬਾ ਅਮਰਦਾਸ ਗੁਰੂ ਅੰਗਦ ਸਾਹਿਬ ਦੇ ਕੋਲ ਆਏ, ਸਾਰੀ ਘਟਨਾ ਦਾ ਪਤਾ ਲੱਗਿਆ। ਉਸ ਦਿਨ ਉਹ ਜਿਹੜੀ ਬੀਬੀ ਕਮਲੀ ਹੋਈ ਸੀ, ਉਹਨੂੰ ਵੀ ਗੁਰੂ ਸਾਹਿਬ ਨੇ ਮਿਹਰ ਦੀ ਨਜ਼ਰ ਕਰਕੇ ਤਾਰ ਦਿੱਤਾ, ਪਾਰ ਉਤਾਰਾ ਕਰ ਦਿੱਤਾ। ਬਾਬੇ ਅਮਰਦਾਸ ਨੂੰ ਗੁਰੂ ਅੰਗਦ ਸਾਹਿਬ ਨੇ ਆਪਣੀ ਜਗ੍ਹਾ ਤੇ ਬਿਠਾ ਕੇ ਅਮਰਦਾਸ ਤੋਂ ਗੁਰੂ ਅਮਰਦਾਸ ਬਣਾ ਦਿੱਤਾ। 12 ਬਖਸ਼ਿਸ਼ਾਂ ਦੇ ਨਾਲ ਨਿਵਾਜਿਆ, 12 ਸਾਲ ਸੇਵਾ ਕੀਤੀ। ਹਰ ਸਾਲ ਦੀ ਇੱਕ ਬਖਸ਼ਿਸ਼, 12 ਬਖਸ਼ਿਸ਼ਾਂ ਦੇ ਨਾਲ ਬਾਬੇ ਅਮਰਦਾਸ ਨੂੰ ਨਿਵਾਜ ਕੇ ਗੁਰੂ ਅਮਰਦਾਸ ਸਾਹਿਬ ਜੀ ਦੇ ਰੂਪ ਵਿੱਚ ਸੰਸਾਰ ਤੇ ਪ੍ਰਗਟ ਕਰ ਦਿੱਤਾ। ਅੱਜ ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦਾ ਆਗਮਨ ਗੁਰਪੁਰਬ ਹੈ। ਸਰਬੱਤ ਸੰਗਤਾਂ ਨੂੰ ਸਤਿਗੁਰੂ ਜੀ ਦੇ ਆਗਮਨ ਗੁਰਪੁਰਬ ਦੀਆਂ ਵਧਾਈਆਂ ਹੋਣ। ਭੱਟ ਸਾਹਿਬਾਨ ਨੇ ਗੁਰੂ ਅਮਰਦਾਸ ਸਾਹਿਬ ਜੀ ਦੀ ਸ਼ਾਨ ਦੇ ਵਿੱਚ ਬਚਨ ਆਖੇ ਨੇ। ਕਹਿੰਦੇ ਨੇ, ਘਨ ਹਰ ਬੂੰਦ ਬਸੋ ਰੁਮਾਵਲ, ਕੁਸਮ ਬਸੰਤ ਗਣੰਤ ਨਾ ਆਵੇ। ਘਨ ਹਰ ਕਹਿੰਦੇ ਨੇ ਬਰਖਾ ਨੂੰ। ਕਹਿੰਦੇ ਜਦੋਂ ਬਰਖਾ ਪੈਂਦੀ ਹੈ ਨਾ, ਤੇ ਇਹਦੀਆਂ ਜਿਹੜੀਆਂ ਬੂੰਦਾਂ ਡਿੱਗਦੀਆਂ, ਕਿੰਨੀਆਂ ਬੂੰਦਾਂ ਡਿੱਗੀਆਂ ਕੋਈ ਗਿਣ ਨਹੀਂ ਸਕਦਾ। ਘਨ ਹਰ ਬੂੰਦ ਬਸੋ ਰੁਮਾਵਲ, ਬਸੋ ਕਹਿੰਦੇ ਬਸੰਤ ਰੁੱਤ ਦੇ ਵਿੱਚ, ਰੁਮਾਵਲ ਕਹਿੰਦੇ ਜਿਹੜੇ ਜਿੰਨੀ ਬਨਾਸਪਤੀ ਹੈ, ਇਹ ਜਿੰਨੀ ਬਨਾਸਪਤੀ ਹੈ, ਇਹਦੀ ਗਿਣਤੀ ਨਹੀਂ ਕੀਤੀ ਜਾ ਸਕਦੀ, ਕਿੰਨੇ ਫੁੱਲ ਬੂਟੇ ਕੀ ਕੁਝ ਹੈ। ਘਨ ਹਰ ਬੂੰਦ ਬਸੋ ਰੁਮਾਵਲ ਕੁਸਮ ਬਸੰਤ, ਤੇ ਬਸੰਤ ਰੁੱਤ ਦੇ ਵਿੱਚ ਜਿਹੜੇ ਫੁੱਲ ਖਿੜਦੇ ਨੇ, ਭੱਟ ਸਾਹਿਬਾਨ ਕਹਿੰਦੇ ਨੇ ਗਣੰਤ ਨਾ ਆਵੇ, ਇਹਨਾਂ ਦੀ ਕੋਈ ਗਿਣਤੀ ਨਹੀਂ ਕਰ ਸਕਦਾ। ਘਨ ਹਰ ਬੂੰਦ ਬਸੋ ਰੁਮਾਵਲ ਕੁਸਮ ਬਸੰਤ ਗਣੰਤ ਨਾ ਆਵੇ, ਰਵ ਸਸ ਕਿਰਨ। ਰਵ ਕਹਿੰਦੇ ਸੂਰਜ ਨੂੰ, ਸਸ ਕਹਿੰਦੇ ਚੰਦਰਮਾ ਨੂੰ। ਕਹਿੰਦੇ ਸੂਰਜ ਤੇ ਚੰਦਰਮਾ ਦੀਆਂ ਧਰਤੀ ਤੇ ਕਿੰਨੀਆਂ ਕੁ ਕਿਰਨਾਂ ਪੈਂਦੀਆਂ, ਇਹਨਾਂ ਦਾ ਵੀ ਕੋਈ ਹਿਸਾਬ ਨਹੀਂ, ਕੋਈ ਇਹਨਾਂ ਦੀ ਗਿਣਤੀ ਨਹੀਂ ਕਰ ਸਕਦਾ। ਰਵ ਸਸ ਕਿਰਨ ਉਦਰ ਸਾਗਰ ਕੋ, ਸਾਗਰ ਦੀ ਡੂੰਘਾਈ ਕਿੰਨੀ ਕੁ ਹੈ, ਅੱਜ ਤੱਕ ਕੋਈ ਮਾਪ ਨਹੀਂ ਸਕਿਆ। ਅੱਜ ਤੱਕ ਦੀ ਸਾਇੰਸ ਸਮੁੰਦਰ ਦਾ ਕੇਵਲ 5% ਜਿਹੜਾ ਭਾਗ ਹੈ ਉਹਦੀ ਹੀ ਖੋਜ ਕਰ ਸਕੀ ਹੈ, ਬਾਕੀ ਸਮੁੰਦਰ ਦੇ ਵਿੱਚ ਕੀ ਹੈ ਇਹ ਕੋਈ ਨਹੀਂ ਜਾਣ ਸਕਿਆ। ਭੱਟ ਸਾਹਿਬਾਨ ਕਹਿੰਦੇ ਨੇ ਕਿ ਗੰਗ ਤਰੰਗ ਅੰਤ ਕੋ ਪਾਵੈ, ਕਹਿੰਦੇ ਗੰਗਾ ਦੇ ਵਿੱਚ ਉੱਠਣ ਵਾਲੀਆਂ ਲਹਿਰਾਂ, ਇਹਨਾਂ ਦੀ ਕੋਈ ਗਿਣਤੀ ਨਹੀਂ ਕਰ ਸਕਦਾ। ਭੱਟ ਸਾਹਿਬਾਨ ਦੇ ਬਚਨ ਨੇ, ਘਨ ਹਰ ਬੂੰਦ ਬਸੋ ਰੁਮਾਵਲ, ਕੁਸਮ ਬਸੰਤ ਗਣੰਤ ਨ ਆਵੈ, ਰਵ ਸਸ ਕਿਰਨ ਉਦਰ ਸਾਗਰ ਕੋ, ਗੰਗ ਤਰੰਗ ਅੰਤ ਕੋ ਪਾਵੈ, ਰੁਦਰ ਧਿਆਨ ਗਿਆਨ ਸਤਿਗੁਰ ਕੇ। ਭੱਟ ਸਾਹਿਬਾਨ ਕਹਿੰਦੇ ਹਾਂ, ਇਹ ਹੋ ਸਕਦਾ ਹੈ ਕੋਈ ਸ਼ਿਵਜੀ ਵਰਗੀ ਸਮਾਧੀ ਵਿੱਚ ਜਾਵੇ, ਸ਼ਿਵਜੀ ਵਾਂਗ ਕੋਈ ਧਿਆਨ ਲਾ ਕੇ ਸਮਾਧੀ ਲਾ ਕੇ ਬੈਠ ਜਾਏ, ਤੇ ਗੁਰੂ ਦੇ ਗਿਆਨ ਨਾਲ, ਸੱਚੇ ਗੁਰੂ ਦੀ ਸ਼ਰਨ ਵਿੱਚ ਆ ਕੇ, ਗੁਰੂ ਦਾ ਗਿਆਨ ਲੈ ਕੇ, ਧਿਆਨ ਦੇ ਨਾਲ, ਜਿਹੜਾ ਇਹ ਇਕਾਗਰਤਾ ਦੇ ਨਾਲ ਇਹਨਾਂ ਸਾਰੀਆਂ ਚੀਜ਼ਾਂ ਨੂੰ ਤੱਕੇ, ਹੋ ਸਕਦਾ ਕੋਈ ਆਕਾਸ਼ ਚੋਂ ਡਿੱਗਣ ਵਾਲੀਆਂ ਬੂੰਦਾਂ ਗਿਣ ਲਵੇ, ਹੋ ਸਕਦਾ ਧਰਤੀ ਤੇ ਖਿੜੀ ਬਨਸਪਤੀ ਦੀ ਕੋਈ ਗਿਣਤੀ ਕਰ ਲਵੇ, ਹੋ ਸਕਦਾ ਕੋਈ ਬਸੰਤ ਰੁੱਤ ਵਿੱਚ ਖਿੜੇ ਫੁੱਲਾਂ ਦੀ ਗਿਣਤੀ ਕਰ ਲਵੇ, ਹੋ ਸਕਦਾ ਕੋਈ ਸੂਰਜ ਤੇ ਚੰਦਰਮਾ ਦੀਆਂ ਕਿਰਨਾਂ ਨੂੰ ਗਿਣ ਲਵੇ, ਹੋ ਸਕਦਾ ਸਮਾਂ ਯੁੱਗ ਬਦਲੇਗਾ ਤੇ ਕੋਈ ਸਮੁੰਦਰ ਦੀ ਡੂੰਘਾਈ ਨੂੰ ਮਾਪ ਲਏ, ਹੋ ਸਕਦਾ ਕੋਈ ਗੰਗਾ ਦੀਆਂ ਤਰੰਗਾਂ ਦੀ ਗਿਣਤੀ ਕਰ ਲਵੇ। ਭੱਟ ਸਾਹਿਬਾਨ ਕਹਿੰਦੇ, ਰੁਦਰ ਧਿਆਨ ਗਿਆਨ ਸਤਿਗੁਰ ਕੇ, ਕਬ ਜਨ ਭੱਲ ਉਨਹਿ ਜੋ ਗਾਵੇ। ਹੋ ਸਕਦਾ ਉਹਨਾਂ ਉੱਤੇ ਦਿੱਤੀਆਂ ਉਦਾਹਰਣਾਂ ਦੀ ਤੇ ਕੋਈ ਨਾ ਕੋਈ ਗਿਣਤੀ ਮਿਣਤੀ ਕਰ ਲਏ, ਪਰ ਭਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਨ ਆਵੇ। ਗੁਰੂ ਅਮਰਦਾਸ ਸੱਚੇ ਪਾਤਸ਼ਾਹ, ਦੁਨੀਆ ਤੇ ਹਰ ਚੀਜ਼ ਦੀ ਗਿਣਤੀ ਮਿਣਤੀ ਹੋ ਸਕਦੀ ਹੈ, ਪਰ ਤੇਰੇ ਗੁਣਾਂ ਦਾ ਅੰਤ ਨਹੀਂ ਪਾਇਆ ਜਾ ਸਕਦਾ। ਤੇਰੇ ਪਰਉਪਕਾਰ, ਤੇਰੀ ਮਹਿਮਾ, ਤੇਰੀ ਵਡਿਆਈ, ਉਹ ਕੇਵਲ ਤੂੰ ਆਪ ਜਾਣਦਾ ਹੈ। ਸੋ ਇਹ ਗੁਰੂ ਅਮਰਦਾਸ ਸਾਹਿਬ ਜੀ ਦੀ ਉਸਤਤ ਵਿੱਚ ਭੱਟ ਸਾਹਿਬਾਨ ਨੇ ਬਚਨ ਆਖੇ। ਗੁਰੂ ਅਮਰਦਾਸ ਸਾਹਿਬ ਜੀ ਦੇ ਦੋ ਪੁੱਤਰ ਸੀ, ਬਾਬਾ ਮੋਹਨ ਜੀ ਤੇ ਬਾਬਾ ਮੋਹਰੀ ਜੀ। ਦੋ ਧੀਆਂ ਨੇ, ਬੀਬੀ ਦਾਨੀ ਜੀ ਤੇ ਬੀਬੀ ਭਾਨੀ ਜੀ। ਬੀਬੀ ਭਾਨੀ ਜੀ ਨੇ ਗੁਰੂ ਅਮਰਦਾਸ ਸਾਹਿਬ ਦੀ ਬਹੁਤ ਸੇਵਾ ਕਰਕੇ ਅਸੀਸ ਲਈ। ਬੀਬੀ ਭਾਨੀ ਜੀ ਦੀ ਸ਼ਾਦੀ ਗੁਰੂ ਰਾਮਦਾਸ ਸਾਹਿਬ ਨਾਲ ਹੋਈ। ਗੁਰੂ ਰਾਮਦਾਸ ਸਾਹਿਬ ਤੇ ਬੀਬੀ ਭਾਨੀ ਜੀ ਦੇ ਘਰ ਤਿੰਨ ਪੁੱਤਰਾਂ ਨੇ ਜਨਮ ਲਿਆ, ਬਾਬਾ ਪ੍ਰਿਥੀ ਚੰਦ, ਬਾਬਾ ਮਹਾਦੇਵ ਤੇ ਸਭ ਤੋਂ ਛੋਟੇ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ, ਜਿਨ੍ਹਾਂ ਦੇ ਸ਼ਹੀਦੀ ਦਿਹਾੜੇ ਨੂੰ ਆਪਾਂ ਸਾਰੇ ਅੱਜ ਸਮਰਪਿਤ ਹੋਏ ਹਾਂ। ਗੁਰੂ ਅਰਜਨ ਸਾਹਿਬ ਬਚਪਨ ਦੀਆਂ ਬੜੀਆਂ ਅਸੀਸਾਂ ਨੇ ਗੁਰੂ ਅਮਰਦਾਸ ਸਾਹਿਬ ਜੀ ਦੀਆਂ। ਮੈਂ ਇੱਕ ਹੀ ਕਹਿ ਕੇ ਫਤਿਹ ਅਰਜ਼ ਕਰ ਦੇਣੀ ਹੈ ਕਿ ਰਿੜ੍ਹਦੇ ਰਿੜ੍ਹਦੇ ਬਾਬਾ ਅਮਰਦਾਸ ਗੁਰੂ ਅਮਰਦਾਸ ਸਾਹਿਬ ਜੀ ਦੇ ਪਲੰਘੇ ਕੋਲ ਚਲੇ ਗਏ। ਬੌਲ ਨਾਲ ਖੇਡ ਰਹੇ ਸੀ, ਬੌਲ ਰਿੜ੍ਹ ਕੇ ਉਸ ਕਮਰੇ ਵਿੱਚ ਚਲੇ ਗਈ ਜਿੱਥੇ ਗੁਰੂ ਅਮਰਦਾਸ ਸਾਹਿਬ ਵਿਸ਼ਰਾਮ ਕਰਦੇ ਨੇ। ਰਿੜ੍ਹਦੇ ਰਿੜ੍ਹਦੇ ਜਦੋਂ ਉਸ ਪਾਸੇ ਗਏ, ਬੌਲ ਤੇ ਨਜ਼ਰ ਨਾ ਆਈ। ਬਾਬਾ ਅਮਰਦਾਸ ਗੁਰੂ ਅਮਰਦਾਸ ਸਾਹਿਬ ਜਿਸ ਪਲੰਘੇ ਤੇ ਬਿਰਾਜਮਾਨ ਸੀ, ਉਹਦੇ ਪਾਵੇ ਨੂੰ ਚੜ੍ਹ ਕੇ ਤਾਂ ਫੜ ਕੇ ਤਾਂਹ ਚੜ੍ਹਨ ਲੱਗੇ। ਮੰਜਾ ਹਿੱਲਿਆ ਤੇ ਗੁਰੂ ਅਮਰਦਾਸ ਸਾਹਿਬ ਜੀ ਨੇ ਬਚਨ ਆਖੇ, ਕੌਣ ਹੈ ਪੁਰਖ ਭਾਰੀ, ਜਿਨ ਮੰਜੀ ਹਿਲਾਈ ਸਾਡੀ ਸਾਰੀ? ਇਹ ਕਿਹੜਾ ਭਾਰੀ ਪੁਰਖ ਹੈ ਜਿਹਨੇ ਸਾਡੀ ਮੰਜੀ ਹਿਲਾ ਦਿੱਤੀ? ਤੇ ਬੀਬੀ ਭਾਨੀ ਜੀ ਉਹ ਆਪਣੇ ਕੰਮ ਵਿੱਚ ਰੁੱਝੇ। ਜਦੋਂ ਬਾਬਾ ਅਮਰਦਾਸ ਗੁਰੂ ਪਿਤਾ ਦੇ ਬਚਨ ਸੁਣੇ ਤੇ ਕੋਲ ਆ ਕੇ ਕਹਿਣ ਲੱਗੀ, ਆਵਾਜ਼ ਦੇ ਕੇ ਕਹਿੰਦੀ ਹੈ, ਪਿਤਾ ਜੀ, ਇਹ ਦੋਹਿਤਾ ਜੇ ਦੋਹਿਤਾ, ਕਿ ਤੁਹਾਡਾ ਛੋਟਾ ਦੋਹਿਤਾ ਹੈ? ਤੇ ਗੁਰੂ ਅਮਰਦਾਸ ਸਾਹਿਬ ਮੰਜੇ ਤੋਂ ਉੱਠ ਕੇ ਚੌਂਕੜਾ ਮਾਰਿਆ, ਬੈਠ ਗਏ। ਆਪਣੇ ਦੋਹਤਰੇ ਗੁਰੂ ਅਰਜਨ ਸਾਹਿਬ ਨੂੰ ਗੋਦ ਵਿੱਚ ਲੈ ਕੇ ਕਹਿੰਦੇ ਨੇ, ਦੋਹਿਤਾ ਬਾਣੀ ਕਾ ਬੋਹਿਤਾ, ਇਹ ਦੋਹਿਤਾ ਮੇਰਾ ਬਾਣੀ ਦਾ ਜਹਾਜ਼ ਹੈ, ਜਿਹੜਾ ਸੰਸਾਰ ਸਮੁੰਦਰ ਤੋਂ ਦੁਨੀਆ ਨੂੰ ਪਾਰ ਕਰੇਗਾ। ਗੁਰੂ ਅਰਜਨ ਸਾਹਿਬ ਨੇ ਸੱਚਮੁੱਚ ਸਭ ਤੋਂ ਜ਼ਿਆਦਾ ਗੁਰੂ ਸਾਹਿਬਾਂ ਵਿੱਚੋਂ ਬਾਣੀ ਗੁਰੂ ਅਰਜਨ ਸਾਹਿਬ ਦੀ ਹੈ।
ਗੁਰੂ ਅਰਜਨ ਸਾਹਿਬ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਸੰਪਾਦਨਾ ਕਰਕੇ ਸਾਨੂੰ ਸ਼ਬਦ ਗੁਰੂ ਨਾਲ ਜੋੜਿਆ। ਸੋ ਇਹ ਗੁਰੂ ਅਮਰਦਾਸ ਸਾਹਿਬ ਜੀ ਦੀਆਂ ਅਸੀਸਾਂ ਸੀ ਕਿ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਮਨੁੱਖਤਾ ਦੇ ਭਲੇ ਵਾਸਤੇ ਏਡੇ ਏਡੇ ਪਰਉਪਕਾਰ ਕੀਤੇ ਨੇ। ਸੋ ਅੱਜ ਗੁਰੂ ਅਮਰਦਾਸ ਸਾਹਿਬ ਜੀ ਦਾ ਆਗਮਨ ਗੁਰਪੁਰਬ ਹੈ। ਆਪ ਸੰਗਤਾਂ ਨੂੰ ਦੁਬਾਰਾ ਫਿਰ ਬਹੁਤ ਬਹੁਤ ਮੁਬਾਰਕਾਂ। ਦਾਸ ਵੱਲੋਂ ਹੋਈਆਂ ਭੁੱਲਾਂ ਦੀ ਖਿਮਾ। ਗੁਰੂ ਬਖਸ਼ੀ ਫਤਿਹ ਦੀ ਸਾਂਝ ਪਾਈ, ਅਦਬ ਸਤਿਕਾਰ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।